ਮੁੰਡੇ ਮੇਰੇ ਨੇ ਜਿਹੜਾ ਚੰਦ ਚਾੜਨਾ ਸੀ ਉਹ ਤੇ ਦਿੱਤਾ ਚਾੜ, ਮੈਂ ਹੁਣ ਲਾਗੇ ਜਾ ਕੇ ਕੀ ਕਰਨਾ ਵਾ? ਸਰੀਕਣੀ ਕੋ ਗੱਲਾਂ ਹੀ ਕਰਾਉਣੀਆਂ ਵਾ, ਬਾਹਰੇ ਬਹਿਨੀ ਆ ਮੈਂ।
ਸਾਬੀ, ਮੈਨੂੰ ਪਤਾ ਮੈਂ ਤੈਨੂੰ ਦੁੱਖ ਲੱਗਣ ਡਿਆ ਵਾ। ਭੈਣ ਭਰਾਵਾਂ ਦਾ ਰਿਸ਼ਤਾ ਹੀ ਇਦਾਂ ਦਾ ਹੁੰਦਾ ਵਾ ਵੀ ਨੌਵਾਂ ਨਾਲ ਕਦੇ ਵਾਸ ਨਹੀਂ ਵੱਖ ਹੁੰਦੇ। ਤੈਨੂੰ ਪਤਾ ਤੁਸੀਂ ਇੱਕੋ ਥਾਂ ਇਕੱਠੇ ਖੇਡੇ, ਇਕੱਠੇ ਪੜ੍ਹੇ ਲਿਖੇ, ਇਕੱਠੇ ਜਵਾਨ ਹੋਏ ਤੇ ਬੜਾ ਦੁੱਖ। ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਵਾਂ।
ਮੈਨੂੰ ਪਤਾ ਵਾ ਚਾਚੀ ਨਾਲ ਆ, ਉਹ ਤੇ ਮੈਨੂੰ ਪਤਾ ਵਾ।
ਆਹੋ ਆਹੋ।
ਪਰ ਨਾ ਗੱਲ ਇਹ ਆ ਵੀ ਮੈਨੂੰ ਵੀ ਆਪਦੀ ਮਰਜ਼ੀ ਕਰਨੀ ਚਾਹੀਦੀ ਆ ਵੈਸੇ।
ਨਹੀਂ ਪੁੱਤ, ਮਰਜ਼ੀ ਨਹੀਂ ਕਰਨੀ ਹੈਗੀ। ਸਿਆਣੇ ਜਿੱਦਾਂ ਕਹਿੰਦੇ ਨੇ, ਜਿੱਦਾਂ ਤੇਰੀ ਮੰਮੀ ਕਹਿੰਦੀ ਆ ਚਾਹੇ ਅਸੀਂ ਕਹਿੰਦੇ ਆ, ਤੇ ਉਦਾਂ ਤੂੰ ਚੱਲੀ।
ਚੱਲਣ ਹੀ ਡਿਆ ਵਾਂ ਚਾਚੀ, ਜੇ ਉੱਥੇ ਜਾ ਕੇ ਤੇ ਮੈਂ ਮਾਸੀ ਦੇ ਦੁਆਲੇ ਆਂਦਾ ਨਾ ਤੇ ਵੇਖੀ ਆ ਮਨਜੀਤ ਨੇ ਤੁਰਦੀ ਨਾ।
ਔਰ ਨਹੀਂ ਪੁੱਤ, ਇਦਾਂ ਨਹੀਂ ਕਰਨਾ।
ਪਰ ਮਨਜੀਤ ਵੀ ਮਨਜੀਤ ਆਪ ਹੀ ਡਰੀ ਜਾਂਦੀ ਆ ਤੇ।
ਉਹ ਬ- ਆਪ ਫਿਰ ਤੈਨੂੰ ਪਤਾ ਕੀ ਪਤਾ ਉਹਨਾਂ ਨੇ ਕੀ ਕਿਹਾ। ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਤੇ ਮੈਂ ਤੇਰੇ ਨਾਲ ਹੀ ਆ। ਚੱਲ ਭੈਣ ਭਰਾ ਦਾ ਦੁੱਖ ਬੜਾ ਹੁੰਦਾ ਵਾ। ਚੱਲ ਠੀਕ ਹੈ, ਚੰਗਾ ਫਿਰ ਮੈਂ ਜਾਂਦੀ ਆ, ਤੇ ਜੇ ਕੋਈ ਅਮ, ਗੱਲਬਾਤ ਹੋਊਗੀ ਜਾਂ ਕੋਈ ਕੰਮ ਹੋਊਗਾ ਮੇਰੇ ਕੋਲ ਤੇ ਮੈਨੂੰ ਦੱਸ ਦੀ।
ਠੀਕ ਆ।
ਚੰਗਾ। ਆਹੋ।
ਠੀਕ ਆ ਚਾਚੀ।
ਚੱਲ ਠੀਕ ਆ ਫਿਰ।
ਠੀਕ ਆ। ਮੈਂ ਕਿਹਾ ਬਹਿ ਜਾਂਦੇ, ਚਾਹ ਚੂਹ ਪੀ ਲੈਂਦੇ।
ਨਹੀਂ ਨਹੀਂ, ਮੈਂ ਨਹੀਂ ਚਾਹ ਪੀਣੀ, ਮੈਂ ਤਾਂ ਅੱਗੇ ਹੀ ਸਵੇਰੇ ਪੀ ਗਈ। ਨਹੀਂ, ਮੈਂ ਤਾਂ ਉਦਾਂ ਹੀ ਆਈ, ਮੈਂ ਕਿਹਾ ਵੇਖਦੀ ਭਲਾ ਗਏ ਹੋਣੇ ਤੇ ਮੈਂ ਚੱਲ ਸੁੱਖ ਦਸ ਮਿੰਟ ਬਹਿ ਆ, ਮੈਂ ਤਾਂ ਕਰਕੇ ਆਈ ਹਾਂ।
ਠੀਕ ਆ।
ਚੱਲ ਠੀਕ ਆ, ਓਕੇ।
ਹਾਏ ਵੇ ਰੱਬਾ, ਸਾਰੇ ਦੁੱਖ ਸਾਡੇ ਕਰਮਾਂ 'ਚ ਲਿਖਤੇ। ਇੱਕ ਆ ਮੁੰਡਾ ਮੇਰਾ, ਅਕਲ ਹੁੰਦੀ ਇਹਨੂੰ ਮਾਸਾ ਭੋਰਾ ਤੇ ਫੇਰ ਹੀ, ਜ਼ਬਾਨ ਇਹਦੀ ਬੰਦ ਹੁੰਦੀ ਨਹੀਂ, ਲਤਰ ਲਤਰ ਚੌਵੀ ਘੰਟੇ ਕਰਦੀ ਰਹਿੰਦੀ ਹੈ। ਜੋ ਕੁਛ ਆ ਸਾਰਾ ਕੁਛ ਦੱਸ ਦਿੱਤਾ ਇਹਨੇ। ਮੈਂ ਜਿੰਨੇ ਪਰਦੇ ਪਾਉਣੀ, ਪਰ ਮੇਰਾ ਪਰਦਾ ਕਿੱਥੋਂ ਰਹਿਣ ਦੇਣਾ ਇਹਨੇ, ਪਰਦੇ ਤੇ ਸਾਰੇ ਜ਼ਾਹਰ ਕਰ ਦਿੰਦਾ ਵਾ।
ਭੈਣ ਜੀ, ਬੜਾ ਮੂੰਹ ਸੁੱਟਿਆ ਤੇ ਕੀ ਗੱਲ ਆ?
ਉਹ ਨਹੀਂ ਸੁਖਵਿੰਦਰ, ਤੈਨੂੰ ਦੱਸਿਆ ਸੀ ਠੀਕ ਨਹੀਂ, ਸਿਰ 'ਚ ਦਰਦ ਹੋਣ ਡਿਆ।
ਸਿਰ ਦਰਦ ਹੁੰਦਾ? ਤੁਸੀਂ ਬੜੇ ਪਰਦੇ ਮੇਰੇ ਕੋਲ ਪਾਉਂਦੇ ਜੇ, ਬੜਾ ਲੁਕਾ ਰੱਖਦੇ ਜੇ।
ਕਾਹਦੇ ਪਰਦੇ ਪਾਏ ਮੈਂ?
ਹਮ, ਮਨਜੀਤ ਦੀ ਸੱਸ ਨੇ ਤੁਹਾਨੂੰ ਘਰ ਹੀ ਨਹੀਂ ਵੜਨ ਦਿੱਤਾ।
ਤੈਨੂੰ ਕੌਣ ਆਂਦਾ?
ਤੁਸੀਂ ਭਾਵੇਂ ਜੋ ਮਰਜ਼ੀ ਲੁਕਾਈ ਜਾਓ। ਹਾਂ, ਤੁਸੀਂ ਤੇ ਮੈਂ ਤੁਹਾਡੀ ਹੋਈ ਮਰਜ਼ੀ, ਤੁਸੀਂ ਮੇਰੇ ਕੋਲ ਲੁਕਾਉਂਦੇ। ਜਿਹਨੇ ਮੈਨੂੰ ਦੱਸਣਾ ਦੱਸ ਦਿੱਤਾ, ਸਾਬੀ ਨੇ ਦੱਸਿਆ ਮੈਨੂੰ।
ਸਾਬੀ ਤੇ ਹੈ ਹੀ ਏਡਾ ਕੰਜਰ ਵਾ, ਕੋਈ ਹਿਸਾਬ ਹੀ ਨਹੀਂ ਉਹਦਾ।
ਕਿਉਂ, ਕੀ ਗੱਲ?
ਗੱਲ ਕੀ, ਕੋਈ ਗੱਲ ਰੱਖ ਵੀ ਲਵੇ ਪਰਦੇ ਅੰਦਰ ਨਾ।
ਆਹੋ, ਨਹੀਂ ਤੁਹਾਡੇ ਨਾਲ ਮੈਂ ਇੰਨਾ ਹੋਈ ਮਰਦੀ, ਤੁਹਾਡੇ ਨਾਲ ਹਰ ਜਦੋਂ ਕਿ ਤੁਸੀਂ ਫੋਨ ਕਰਦੇ ਮੈਂ ਦੌੜੀ ਆਉਂਦੀ ਆ ਤੁਹਾਡੇ ਤੋਂ, ਜੋ ਤੁਸੀਂ ਕਹੋ ਮੈਂ ਉਹੀ ਕਰਦੀ ਆ, ਪਰ ਤੁਸੀਂ ਫਿਰ ਵੀ ਮੇਰੇ ਕੋਲ ਲੁਕਾ ਰਖਾ ਰੱਖਦੇ ਜੇ।
ਹਾਏ ਹਾਏ ਸੁਖਵਿੰਦਰ, ਹਰ ਵਾਰੀ ਤੂੰ ਮੈਨੂੰ ਮਿਹਣਾ ਮਾਰਦੀ ਜਦੋਂ ਮੈਂ ਆਉਣੀ ਆ, ਦੌੜੀ ਆਉਣੀ ਆ ਤੇ ਆਉਣੀ ਆ ਤੇ ਫੇਰ ਕੀ ਆ ਜਾਨੀ ਆ ਤੇ।
ਨਹੀਂ, ਜੇ ਮੈਂ ਤੁਹਾਡੇ ਕੋਲ ਆਈ, ਮੈਂ ਤੁਹਾਨੂੰ ਪੁੱਛਿਆ ਤਾਂ ਤੁਸੀਂ ਕਹਿੰਦੇ ਮੈਂ ਦਵਾਈ ਲੈਣ ਗਈ ਆ।
ਤੇ ਕੀ ਕਰਾਂ, ਕੀ ਦੱਸਾਂ ਤੈਨੂੰ, ਮੁੜ ਮੁੜ ਹਰ ਗੱਲ ਦੱਸੀ ਜਾਵਾਂ।
ਤੇ ਨਹੀਂ ਤੇ ਕੀ ਗੱਲ, ਮੈਂ ਤੁਹਾਡੀ ਆਪਣੀ, ਉਹ ਤਾਂ ਫਿਰ ਮੈਨੂੰ ਆਪਣੀ ਸਮਝਦਾ ਵਾ, ਤਾਂ ਹੀ ਉਹਨੇ ਮੈਨੂੰ ਦੱਸਿਆ ਵੀ ਮੇਰੀ ਚਾਚੀ ਸਾਡਾ ਆਪਣਾ ਟੱਬਰ ਵਾ, ਮੈਂ ਉਹਨੂੰ ਸਾਰੀ ਗੱਲ ਦੱਸਾਂ, ਤੇ ਤੂੰ ਤਾਂ ਫਿਰ ਮੈਨੂੰ ਆਪਣੀ ਸਮਝਣੀ ਵੀ ਚੱਲ ਕੋਈ ਨਹੀਂ ਦਰਾਣੀ ਆ।
ਅਜੇ ਤੱਕ ਤੇ ਸਮਝਿਆ ਨਹੀਂ ਆ, ਜੇ ਕਹਿੰਨੀ ਆ ਤੇ ਹਾਂ ਸਮਝਦੀ ਆ।
ਭੈਣ ਜੀ, ਕਰਤਾ ਨਾ ਫਿਰ ਤੁਸੀਂ ਉਹੀ ਕੰਮ ਹੈਂ। ਅਜੇ ਮੈਂ ਕੱਲ ਥੋੜੇ ਦਿਨਾਂ ਦੀ ਗੱਲਾਂ, ਮੈਂ ਨੂੰਹ ਤੁਹਾਡੀ ਲਿਆਂਦੀ ਵਸਾਈ, ਸਾਰੀ ਜ਼ਿੰਮੇਵਾਰੀ ਮੈਂ ਲਈ।
ਹਾਏ ਸੁਖਵਿੰਦਰ, ਨਾ ਇੰਨਾ ਦਿਮਾਗ ਖਰਚਾ ਕਰ, ਮੇਰੇ ਤੇ ਅੱਗੇ ਟੈਨਸ਼ਨ ਇੰਨੀ ਆ ਵੀ ਕੋਈ ਹਿਸਾਬ ਹੀ ਨਹੀਂ ਆ।
ਹੈਂ
ਮੈਨੂੰ ਇੰਨਾ ਨਹੀਂ ਪਤਾ ਲੱਗਦਾ ਮੈਂ ਕੀ ਬੋਲਣ ਡਈ ਆ ਕੀ ਨਹੀਂ। ਐਵੇਂ ਮੇਰੀ ਭੈਣ ਜਾ ਚੱਲ ਜਾ, ਵੱਧ ਘੱਟ ਬੋਲਿਆ ਜਾਊਗਾ, ਫੇਰ ਆ ਜੀ ਮੇਰੀ ਭੈਣ।
ਭੈਣ ਜੀ, ਹਾਂ ਹੋਈ ਤੇ ਗੱਲ ਆ ਫਿਰ।
ਸੁਖਵਿੰਦਰ, ਮੈਂ ਕਿੰਨੀ ਵਾਰੀ ਤੈਨੂੰ ਕਹਿਣ ਡਈ, ਮੈਨੂੰ ਸੱਚੀ ਇੰਨੀ ਕੁ ਟੈਨਸ਼ਨ ਵਾ, ਟੈਨਸ਼ਨ ਦੇ ਵਿੱਚ ਪਤਾ ਹੀ ਨਹੀਂ ਲੱਗਣ ਡਿਆ ਮੈਂ ਕੀ ਬੋਲਣ ਡਈ ਆ, ਪਤਾ ਨਹੀਂ ਬੀਪੀ ਘਟਿਆ ਵਾ ਕੀ ਹਿਸਾਬ ਕਿਤਾਬ ਆ, ਮੈਨੂੰ ਕੁਛ ਸੁੱਝਣ ਆਉਣ ਨਹੀਂ ਡਿਆ ਅੱਜ।
ਇਸੇ ਕਰਕੇ ਤਾਂ ਮੈਂ ਇਹਦੇ ਡੈਡੀ ਨੂੰ ਨਹੀਂ ਕੁਛ ਦੱਸਦੀ ਗੋਰੇ ਦੇ ਨੂੰ, ਵੀ ਜੇ ਮੈਂ ਉਹਨੂੰ ਦੱਸ ਦਿੱਤਾ ਤਾਂ ਉਹਨੇ ਮੈਨੂੰ ਆਉਣ ਨਹੀਂ ਦੇਣਾ। ਮੈਂ ਸੌ ਪਰਦੇ ਪਾਉਂਦੀ ਆ। ਨਿਆਣੇ ਵੀ ਮੈਨੂੰ ਕਹਿੰਦੇ ਆ ਵੀ ਮੰਮੀ ਤਾਈ ਸਾਡੇ ਨਾਲ ਐਦਾਂ ਕਰਦੀ ਆ, ਹੈਪੀ ਵੀ ਕਹਿੰਦੀ ਮੈਂ ਗਈ ਹਾਂ ਤਾਈ ਐਦਾਂ ਕਰਦੀ, ਉਹ ਤਾਂ ਹੀ ਨੀ ਮੁੜ ਕੇ ਉਦੋਂ ਦੀ ਆਈ।
ਨਹੀਂ ਸੁਖਵਿੰਦਰ, ਇਹੋ ਜਿਹੀ ਗੱਲ ਨਹੀਂ ਹੈਗੀ, ਤੈਨੂੰ ਪਤਾ ਮੈਨੂੰ ਝੱਟ ਹੀ ਗੁੱਸਾ ਆ ਜਾਂਦਾ, ਪਤਾ ਹੀ ਨਹੀਂ ਲੱਗਦਾ ਮੈਂ ਕੀ ਬੋਲ ਦਿੰਦੀ ਕੀ ਨਹੀਂ ਬੋਲ ਦਿੰਦੀ, ਮੇਰੇ ਦਿਲ 'ਚ ਨਹੀਂ ਕੁਛ ਵੀ ਹੈਗਾ ਇਹੋ ਜਿਹਾ।
ਹੂੰ, ਉਹ ਕਹਿੰਦੇ ਸਾਰਾ ਪਤਾ ਲੱਗਦਾ ਤਾਈ ਉਦਾਂ ਹੀ ਕਰਦੀ ਸਾਡੇ ਨਾਲ, ਈਰਖਾ ਰੱਖਦੀ ਆ।
ਉਹ ਨਹੀਂ ਈਰਖਾ ਰੱਖਦੀ ਤੇ ਨਿੱਕੇ ਨਿੱਕੇ ਮੈਂ ਪਾਲਣੇ ਸੀ, ਈਰਖਾ ਰੱਖਣੀ ਤੇ ਵੇ ਆਪਣੇ ਹੱਥੀਂ ਕਢਾਏ ਆ।
ਹੂੰ ਤੇ ਪਾਲ ਪਾਲਣੇ ਤੇ ਫਿਰ ਆਂਦੀ ਮੈਂ ਆਉਣੀ ਆ ਤੇ ਮੈਨੂੰ ਭਾਬੀ ਲੱਗੇ ਨੇ, ਹੁਣ ਤਾਂ ਹੀ ਨੂੰ ਡਰਦੀ ਉਦੋਂ ਦੀ ਆਈ ਹੈਗੀ।
ਨਹੀਂ ਕੋਈ ਨਹੀਂ ਆ, ਆ ਜਾਇਆ ਕਰੇ, ਮੈਂ ਕਿਹੜਾ ਮਨਾ ਕੀਤਾ ਉਹਨੂੰ ਆਉਣ ਵੱਲੋਂ।
ਤੇ ਮੈਂ ਜੇ ਨਾ ਇਹਦੇ ਡੈਡੀ ਨੂੰ ਕੁਛ ਦੱਸਦੀ ਆ, ਜੇ ਮੈਂ ਦੱਸਾਂ ਤਾਂ ਉਹ ਮੈਨੂੰ ਇੱਧਰ ਆਉਣ ਹੀ ਨਾ ਦਵੇ,
ਨਹੀਂ, ਸਾਰੀਆਂ ਗੱਲਾਂ ਨਹੀਂ ਦੱਸੀਆਂ ਜਾਂਦੀਆਂ ਬੰਦਿਆਂ ਨੂੰ, ਮੈਂ ਤੈਨੂੰ ਕਹਿਣ ਡਈ ਆ ਜਠਾਣੀਆਂ ਦਰਾਣੀਆਂ ਦੀਆਂ ਬੜੀਆਂ ਗੱਲਾਂ ਹੋ ਜਾਂਦੀਆਂ।
ਤੇ ਤਾਂ ਹੀ ਫਿਰ ਮੇਰੇ ਕੋਲ ਪਰਦੇ ਰੱਖੇ ਆ।
ਕਾਹਦੇ ਪਰਦੇ ਰੱਖੇ ਸੁਖਵਿੰਦਰ ਯਾਰ, ਮੈਨੂੰ ਨਹੀਂ ਪਤਾ ਲੱਗਣ ਡਿਆ, ਮੈਂ ਕਿੰਨੀ ਵਾਰੀ ਤੈਨੂੰ ਕਹਾਂ ਬਾਰ-ਬਾਰ।
ਆਹੋ ਚੱਲ ਹੁਣ ਚੁੱਪ ਕਰ, ਚੱਲ ਚੁੱਪ ਕਰ ਹੁਣ।
ਚੁੱਪ ਕਿੱਦਾਂ ਕਰਾਂ ਸੁਖਵਿੰਦਰ, ਸਾਰੇ ਬੰਨਿਓ ਮੈਨੂੰ ਠੋਕਰਾਂ ਵੱਜੀ ਜਾਂਦੀਆਂ, ਜੇ ਤੂੰ ਆ ਤੇ ਤੂੰ ਹੀ ਮੈਨੂੰ ਮਿਹਣੇ ਜਿਹੇ ਮਾਰੀ ਜਾਂਦੀ ਏਦਾਂ ਓਦਾਂ।
ਮੈਨੇ ਤਾਂ ਜਾ- ਤੁਹਾਨੂੰ ਪਤਾ ਹੀ ਆ ਫਿਰ ਮੈਂ ਜਿਹੜੀ ਗੱਲੋਂ ਮਾਰਨ ਦੀ, ਤੇ ਹੁਣ ਪਹਿਲਾਂ ਦੱਸ ਦਿੰਦੇ ਸਾਰੀ ਗੱਲ ਤੇ ਮੈਨੂੰ ਕੀ ਲੋੜ ਸੀ ਕਹਿਣ ਦੀ।
ਮੈਂ ਆਖਿਆ ਚੱਲ ਕੀ ਦੱਸਣੀ, ਮਾੜੀਆਂ ਮੋਟੀਆਂ ਘਰ ਦੇ ਵਿੱਚ ਗੱਲਾਂ ਹੁੰਦੀਆਂ ਰਹਿੰਦੀਆਂ ਵਾ।
ਤੇ ਫਿਰ ਮੇਰੇ ਕੋਲ ਕਾਹਦਾ ਪਰਦਾ ਸੀ? ਫਿਰ ਮੈਂ ਜੇ ਮੈਨੂੰ ਆਪਣੀ ਸਮਝਦੀ ਤਾਂ ਫੇਰ ਹੀ ਨਾ, ਫਿਰ ਤੂੰ ਮੈਨੂੰ ਸਮਝਿਆ ਨਹੀਂ ਆ। ਜੇ ਮੈਨੂੰ ਸਮਝਦੀ ਮੈਂ ਤੇਰਾ ਦੁੱਖ ਵੰਡਾਉਂਦੀ।
ਸਮਝਿਆ ਵਾ, ਸਮਝਿਆ ਕਿਉਂ ਸੁਖਵਿੰਦਰ, ਸਮਝਿਆ ਵਾ, ਸਮਝਿਆ ਕਿਉਂ ਨਹੀਂ ਆ।
ਚੱਲ ਹੁਣ ਰੋ ਨਾ, ਆਹੋ ਚੱਲ ਹੁਣ ਰੋ ਨਾ, ਚੁੱਪ ਕਰ।
ਰੋਣ ਤੋਂ ਸਿਵਾਏ ਹੋਰ ਮੇਰੇ ਪੱਲੇ ਰਹਿ ਵੀ ਕੀ ਗਿਆ ਹੁਣ।
ਚੱਲ ਕੋਈ ਗੱਲ ਨਹੀਂ, ਉਹ ਮਨਜੀਤ ਦਾ ਨਾ ਮਸਲਾ ਕੋਈ ਨਹੀਂ, ਉਹ ਵੀ ਹੱਲ ਕਰਾਂਗੇ, ਚੁੱਪ ਕੀਤੀ ਰਹਿ।
ਮੇਰੀ ਧੀ ਇੰਨੀ ਔਖੀ ਆ, ਮੈਂ ਸਮਝ ਨਹੀਂ ਸਕਦੀ ਵੀ ਕਰਾਂ ਕੀ, ਮੈਨੂੰ ਸਮਝ ਹੀ ਨਹੀਂ ਆਉਂਦੀ ਕਿਸੇ ਬੰਨੇ ਹੁਣ।
ਆਹੋ ਮੈਨੂੰ ਦੱਸਿਆ ਸਾਬੀ ਨੇ ਸਾਰਾ ਕੁਛ। ਚੱਲ ਕੋ ਚੁੱਪ ਕਰ। ਚੱਲ ਭੈਣ ਜੀ ਹੌਸਲਾ ਰੱਖ, ਮੈਨੂੰ ਪਤਾ ਧੀਆਂ ਦੇ ਦੁੱਖ ਦਾ, ਮੈਂ ਵੀ ਮਾਂ ਹੀ ਆ, ਫਿਰ ਵੀ ਹੱਥੀਂ ਵਿਆਹੀ ਆ, ਇੱਥੋਂ ਪਲੀ ਸਾਡੇ ਕੋਲ ਹੀ ਪਲੀ ਆ। ਪਰ ਤੁਸੀਂ ਇੱਕ ਵਾਰੀ ਮੈਨੂੰ ਗੱਲ ਤੇ ਕਰਦੇ, ਮੇਰੇ ਨਾਲ ਦੱਸਦੇ ਤੇ ਸਹੀ।
ਸੁਖਵਿੰਦਰ, ਤੈਨੂੰ ਦੱਸਿਆ ਤਾਂ ਹੈਗਾ ਵਾ, ਮੇਰਾ ਬੀਪੀ ਘੱਟ ਗਿਆ ਸੀ ਬੜਾ ਜ਼ਿਆਦਾ ਤੇ ਮੇਰੇ ਦਿਮਾਗ 'ਚ ਕੋਈ ਗੱਲ ਆਈ ਨਹੀਂ ਤੇ ਦੱਸਦੀ ਤੈਨੂੰ ਮੈਂ ਕੀ।
ਹਾਂ ਅੱਛਾ ਤੇ ਚੱਲ ਕੋਈ ਗੱਲ ਨਹੀਂ, ਕਰਾਂਗੇ ਇਹਦਾ ਵੀ ਮਸਲਾ ਹੱਲ। ਤੇ ਫਿਰ ਵੀ ਮੇਰੀ ਧੀ ਉਹ ਵੀ ਧੀਆਂ ਵਰਗੀ ਆ, ਹੈ ਜੇ ਤਈ ਹੈਪੀ ਤੇ ਤਈ ਉਹ।
ਇਹੋ ਤੇ ਧੀ ਦਾ ਦੁੱਖ ਆਂਦੇ, ਧੀਆਂ ਰਾਤ ਉੱਠ ਕੇ ਨਹੀਂ ਖਾਂਦੀਆਂ, ਧੀਆਂ ਦਾ ਦੁੱਖ ਹੀ ਇਹ ਮਾਰਦਾ।
ਆਹੋ ਨਾ ਨਾ ਦੁੱਖ ਬਸ ਅਗਲਾ ਘਰ 'ਚ ਵਧੀਆ ਮਿਲ ਜੇ, ਧੀ ਆਪਣੇ ਘਰ ਸੌਖੀ ਰਵੇ।
ਮੈਂ ਤੇ ਇਹ ਸੋਚਦੀ ਰਹਿੰਦੀ ਆ, ਮੈਂ ਵਿਚੋਲੇ ਦੇ ਮਗਰ ਲੱਗ ਕੇ ਰਿਸ਼ਤਾ ਕਰ ਕਿਉਂ ਦਿੱਤਾ, ਮੈਂ ਕਿਸੇ ਨੂੰ ਹੋਰ ਨੂੰ ਪੁੱਛ ਲੈਂਦੀ।
ਉਦੋਂ ਸਾਡਾ ਵੀ ਨੀ ਨਾ ਦਿਮਾਗ ਕੰਮ ਕੀਤਾ ਵੀ ਪੁੱਛ ਪੜਤਾਲ ਹੀ ਕਰ ਲਈ ਆ ਵੀ ਕਿੱਦਾਂ ਦੇ ਬੰਦੇ ਆ।
ਪਤਾ ਨਹੀਂ ਹੁਣ ਹੈਗਾ ਕਿੱਥੇ, ਨਹੀਂ ਤੇ ਇੱਕ ਵਾਰੀ ਤੈਨੂੰ ਫੜ ਕੇ ਲਿਆਵਾਂ।
ਵਿਚੋਲੇ ਨੂੰ ਤੇ ਤੁਹਾਨੂੰ ਪਤਾ ਨਹੀਂ ਉਹਦਾ?
ਆਹੋ ਕਿ
ਮੈਨੂੰ ਤਾਂ ਪਤਾ ਨਹੀਂ ਹੈਗਾ ਸੀ ਤੇ ਵੀ ਕਿੱਥੋਂ ਦਾ ਇਹਦਾ, ਤੁਹਾਡੇ ਕੋਈ ਨੰਬਰ ਹੀ ਉਹਦਾ ਸਾਰਾ ਕੁਛ।
ਨੰਬਰ ਤੇ ਹੈਗਾ ਸੀ, ਉਹ ਬਾਹਰ ਬੂਰ ਚਲ ਗਿਆ ਹੋਣਾ ਹੁਣ, ਇੱਥੇ ਕਿੱਥੇ ਹੋਣਾ ਉਹ।
ਉਹਨੇ ਤੈਨੂੰ ਘੜੀਸ ਕੇ ਲਿਆਉਂਦੇ ਵੀ ਹੁਣ ਦੱਸ ਆ ਕਿੱਦਾਂ ਕੁੜੀ ਨੂੰ ਤੰਗ ਕਰਨ ਦੀ, ਨਾ ਕਿਤੇ ਆਉਣ ਦਿੰਦੀ, ਨਾ ਕੁਛ, ਨਾ ਕਿਤੇ ਫੋਨ ਕਰਨ ਦਿੰਦੀ। ਤੁਸੀਂ ਉਦਣਾਂ ਦੇ ਫੋਨ ਵੀ ਲਾਇਆ, ਉਹ ਵੀ ਨਹੀਂ ਚੁੱਕਦੀ।
ਫੋਨ ਲਾਉਂਦੇ ਨੇ ਤਦੇ ਕਰਕੇ ਤੇ ਅੱਕ ਹਾਰ ਕੇ ਤੇ ਫੇਰ ਗਏ ਆ ਵੀ ਪਤਾ ਨਹੀਂ ਕਿਹੜੀ ਗੱਲ ਹੋਣੀ ਆ ਜਿਹੜੀ ਕੁੜੀ ਨੂੰ ਆਉਣ ਨਹੀਂ ਦੇਣ ਡਏ।
ਹੂੰ ਚਲੋ ਫਿਰ ਹੁਣ ਕੀ ਕਰ ਸਕਦੇ, ਚਲੋ ਫਿਰ ਠੀਕ ਹੈ, ਕੋਈ ਗੱਲ ਨਹੀਂ।
ਪਛਤਾਉਣੀ ਰਹਿੰਦੀ ਆ ਚੌਵੀ ਘੰਟੇ ਹੁਣ ਮੈਂ।
ਚੱਲ ਤੁਸੀਂ ਟੈਨਸ਼ਨ ਨਾ ਲਿਓ, ਚਲੋ ਫਿਰ ਠੀਕ ਹੈ, ਮੈਂ ਜਾਣੀ ਚੰਗਾ। ਹਾਂ, ਤੇ ਤੁਸੀਂ ਨਾ ਹੁਣ ਟੈਨਸ਼ਨ ਲਿਆ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹੀ, ਜੋ ਤੁਸੀਂ ਕਹੋਗੇ ਫਿਰ ਕਰ ਲਾਂਗੇ। ਹੈਂ, ਕੋਈ ਨਹੀਂ, ਮੈਂ ਕਰ ਲਾਂਗੀ ਸਲਾਹ ਇਹਨਾਂ ਨਾਲ।
ਠੀਕ ਆ।
ਚੱਲ ਠੀਕ ਆ। ਹੁਣ ਕਹਿੰਦੀ ਮੈਨੂੰ ਪਛਤਾਵਾ ਵਾ, ਹੁਣ ਵੇ ਕਿੱਦਾਂ ਰੋਂਦੀ ਹੈ। ਜਦੋਂ ਮਨਜੀਤ ਦਾ ਰਿਸ਼ਤਾ ਕੀਤਾ ਸੀ ਉਦੋਂ ਸਾਨੂੰ ਪੁੱਛਿਆ ਨਹੀਂ ਵੀ ਕੌਣ ਵਿਚੋਲਾ ਵਾ, ਕਿੱਥੋਂ ਦਾ ਵਾ, ਕੀ ਹਿਸਾਬ ਕਿਤਾਬ ਆ, ਤੇ ਸਾਡੇ ਤੋਂ ਓਹਲਾ ਰੱਖਿਆ। ਗੱਲਾਂ ਲੁਕਾਉਣ ਦੀ ਆਦਤ ਇਹਦੀ ਵੇਲਾ ਹਜੇ ਵੀ ਨਹੀਂ ਜਾਂਦੀ। ਜੇ ਸੁੱਖ ਗਈ ਸੀ ਰੁੱਸ ਕੇ ਤਾਂ ਉਹਨੂੰ ਵੀ ਮਨਾਉਣ ਵਾਸਤੇ ਮੈਂ ਨਾਲ ਇਹਦੇ ਗਈ। ਮੈਂ ਤਾਂ ਹਰ ਇੱਕ ਸਾਥ ਦਿੰਨੀ ਆ, ਪਰ ਇਹ ਇਹ ਜਨਾਨੀ ਨਹੀਂ ਬਾਜ਼ ਆਉਂਦੀ ਹੈਗੀ। ਇਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਬਸ।
ਇਹ ਤੇ ਗਈ ਚੱਲ, ਹੁਣ ਅੰਦਰ ਵਾਲੇ ਦੀ ਖਾਤਰਦਾਰੀ ਮੈਂ ਕਰਦੀ ਹੁਣ। ਸਾਬੀ, ਉਹਦਾ ਤੇਰਾ ਮੈਂ ਬੜਾ ਹਿਸਾਬ ਲਾਇਆ ਵਾ, ਪਰ ਤੈਨੂੰ ਨਹੀਂ ਅਕਲ ਆਉਂਦੀ।
ਕਿਉਂ, ਕੀ ਹੋਇਆ ਵਾ?
ਕੀ ਹੋਇਆ? ਤੂੰ ਇੰਨਾ ਵੀ ਵੇਖ ਲਿਆ ਕਰ ਮੇਰੀ ਮਾਂ ਨੇ ਕਿਹੜੀ ਗੱਲ ਕੀਤੀ, ਉਹ ਕਿਹੜੀ ਨਹੀਂ ਕੀਤੀ। ਉਹ ਤੂੰ ਸਾਰਾ ਹੀ ਚਿੱਠਾ ਤਾਰ ਦਿੰਦਾ, ਇਦਾਂ ਹੋਇਆ, ਉਦਾਂ ਹੋਇਆ।
ਕੀ ਦੱਸਿਆ ਵਾ?
ਹਜੇ ਹਾਏ ਰੱਬਾ, ਆਂਦਾ ਦੱਸਿਆ ਹੀ ਕੱਖ ਨਹੀਂ, ਛੱਡਿਆ ਕਿਹੜਾ ਜੇ ਦੱਸਿਆ ਨਹੀਂ ਤੂੰ।
ਤੇ ਮੰਮੀ, ਚਾਚੀ ਨੂੰ ਦੱਸਿਆ ਕਿਹੜੀ ਗੱਲ ਆ?
ਸ਼ਦਾਈਆ, ਮੈਨੂੰ ਨਾ ਉਹ ਜੀ ਐ ਬਕਾਉਂਦੀ ਗਈ ਆ ਤੇ ਮੈਂ ਉਹਨੂੰ ਇਹੋ ਕਿਹਾ ਸੀ ਵੀ ਦਵਾਈ ਲੈਣ ਗਏ ਆ, ਮੈਂ ਇਹ ਨਹੀਂ ਸੀ ਦੱਸਿਆ ਮਨਜੀਤ ਕੋ ਗਏ ਆ।
ਮੰਮੀ, ਹੁਣ ਮੇਰੀ ਮੂੰਹ ਚੋਂ ਨਿਕਲ ਗਿਆ, ਮੈਂ ਹੁਣ ਕੀ ਕਰਾਂ ਫਿਰ?
ਤੇਰੇ ਮੂੰਹ ਚੋਂ ਤੇ ਹਰ ਗੱਲ ਨਿਕਲ ਜਾਂਦੀ ਆ। ਇੰਨਾ ਸੋਚਿਆ ਰਸ- ਰਸੋਈ 'ਚ ਹੀ ਸੁੱਖ, ਜੇ ਉਹਨੇ ਸੁਣ ਲਿਆ ਤੇ ਫੇਰ ਮਿਹਣੇ ਹੀ ਦਵਾਉਣੇ ਆ।
ਉਹ ਨਹੀਂ ਨਹੀਂ, ਉਹਨੇ ਕਿੱਥੋਂ ਸੁਣਿਆ ਹੋਣਾ, ਆਪਦੇ ਕੰਮ ਲੱਗੀ ਆ, ਸੁਣਿਆ ਹੋਊ ਉਹਨੇ।
ਉਦਾਂ ਸਾਬੀ, ਤੇਰਾ ਮੈਂ ਇਹ ਹਿਸਾਬ ਲਾਇਆ ਵਾ, ਤੂੰ ਸ਼ਰੀਕਣੀ ਕੋ ਗੱਲਾਂ ਕਰਾਉਣੀਆਂ, ਮੈਨੂੰ ਮਿਹਣੇ ਮਰਾਉਣੇ ਆ, ਹੋਰ ਤੇ ਕੋਈ ਗੱਲ ਨਹੀਂ ਆ।
ਅੱਗੇ ਕਿੰਨੇ ਕੁ ਮਿਹਣੇ ਮਾਰਦੀ ਆ ਚਾਚੀ, ਤੁਹਾਨੂੰ ਪਤਾ ਹੀ ਆ।
ਉਹ ਅੱਗੇ ਗੱਲਾਂ ਹੀ ਨਹੀਂ ਹੋਈਆਂ ਮਿਹਣੇ ਮਾਰਨ ਵਾਲੀਆਂ, ਗੱਲਾਂ ਹੀ ਹੁਣ ਹੋਣ ਡੀਆਂ ਮਿਹਣੇ ਮਾਰਨ ਵਾਲੀਆਂ। ਇੰਨਾ ਸੋਚ ਵੀ ਕੀ ਬੀਤਣ ਦੀ ਸਾਡੇ ਤੇ।
ਮੰਮੀ, ਫੇਰ ਮੇਰੇ ਦਿਮਾਗ 'ਚ ਨਹੀਂ ਸੀ ਉਹ ਗੱਲ ਚੱਲਣ ਡਈ ਵੀ ਮੈਂ ਇਦਾਂ ਕਵਾਂ, ਮੈਂ ਸੱਚ ਦੱਸਤਾ ਚਾਚੀ ਨੂੰ।
ਉਹ ਤੈਨੂੰ ਪਤਾ ਵਾ, ਮੈਨੂੰ ਬਾਹਰ ਕਹਿਰਾਂ ਦਾ ਸ਼ਰਮਿੰਦਿਆ ਕਰਕੇ ਗਈ ਆ।
ਕੀ ਸ਼ਰਮਿੰਦਾ ਕਰਤਾ ਉਹਨੇ? ਦੱਸ ਮੰਮੀ, ਉਹਨੇ ਕੀ ਕਹਿ ਦੇਣਾ ਵਾ?
ਕਹਿ ਦੇਣਾ, ਤੈਨੂੰ ਨਹੀਂ ਪਤਾ ਹੁੰਦਾ ਬੁੜੀਆਂ ਕੀ ਗੱਲਾਂ ਕਰ ਦਿੰਦੀਆਂ ਤੇ ਕੀ ਕਰ ਰਹਿ ਜਾਂਦਾ ਵਾ। ਬੰਦਿਆਂ ਤੱਕ ਗੱਲਾਂ ਮੈਂ ਪਹੁੰਚਾਉਂਦੀ ਨਹੀਂ, ਤੇਰੇ ਤੱਕ ਮੈਂ ਕਦੀ ਗੱਲ ਪਹੁੰਚਾਈ ਆ ਵੀ ਚਾਚੀ ਤੇਰੀ ਕੀ ਕਹਿ ਕੇ ਗਈ, ਕੀ ਨਹੀਂ ਕਹਿ ਕੇ ਗਈ?
ਤੁਹਾਡੇ ਨਾਲ ਲੜ ਕੇ ਗਈ ਆ? ਦੱਸੋ, ਲੜੀ ਹੁੰਦੀ ਤੇ ਮੈਨੂੰ ਨਾ ਪਤਾ ਲੱਗਦਾ, ਇੱਥੇ ਨਾ ਆਵਾਜ਼ ਆਉਂਦੀ।
ਹਾਏ ਰੱਬਾ, ਮੁੰਡੇ ਦੇ ਦਿਮਾਗ 'ਚ ਪਤਾ ਨਹੀਂ ਕਿਉਂ ਨਹੀਂ ਬਹਿਣ ਦੀ ਗੱਲ। ਸਾਬੀ, ਕਿਉਂ ਨਹੀਂ ਸਮਝ ਆਉਂਦੀ ਤੈਨੂੰ?
ਬਹਿ ਗਈ ਆ ਮੰਮੀ, ਨਾ ਮੇਰਾ ਸਿਰ ਖਪਾਈ ਕਰੋ, ਅੱਗੇ ਤੁਹਾਨੂੰ ਪਤਾ ਖਪਦੇ ਹੀ ਆਏ ਆ।
ਸਿਰ ਖਪਾਈ ਛੱਡ ਕੇ, ਤੂੰ ਮੇਰਾ ਸਿਰ ਦਾ ਕੱਖ ਛੱਡਿਆ ਹੀ ਨਹੀਂ ਆ, ਤੂੰ ਸਿਰ ਖਪਾਈ ਕਹਿਣ ਡਿਆ। ਮੇਰਾ ਟੈਨਸ਼ਨ ਵੱਧ ਤੋਂ ਵੱਧ ਵਧਾਈ ਜਾਣ ਡਿਆ, ਘਟਾਉਣ ਵੱਲ ਵੀ ਜਾਂਦਾ। ਹੁਣ ਸਾਰਾ ਕੁਝ ਪਤਾ ਲੱਗ ਗਿਆ, ਸੁੱਖ ਦੀ ਮਾਂ ਦਾ ਨੰਬਰ ਉਹਦੇ ਕੋਲ, ਸੁੱਖ ਕੋ ਸਾਰਾ ਕੁਝ, ਸੁੱਖ ਨੂੰ ਆਣ ਕੇ ਫੋਨ ਕਰਦੀ ਆ, ਇੱਥੇ ਬੈਠੀਆਂ ਰਹਿੰਦੀਆਂ, ਸਾਰਾ ਕੁਝ ਸੁੱਖ ਨੂੰ ਦੱਸ ਦੂ ਤੇ ਫੇਰ ਕੀ ਕਰੇਗਾ ਇਹ ਦੱਸ ਨਾ।
ਨਹੀਂ, ਉਦਾਂ ਮੈਂ ਦੱਸਤਾ ਸੀਗਾ ਚਾਚੀ ਨੂੰ ਵੀ ਸੁੱਖ ਨੂੰ ਨਾ ਦੱਸਿਓ।
ਆਹੋ, ਤੇਰੇ ਮੂੰਹ ਤੇ ਤੇਰੀ ਆ ਤੇ ਉਹਦੇ ਮੂੰਹ ਤੇ ਉਹਦੀ ਆ, ਤੈਨੂੰ ਇੰਨਾ ਪਤਾ ਵਾ?
ਨਹੀਂ ਕਰਦੀ ਚਾਚੀ, ਮੈਨੂੰ ਪਤਾ ਵਾ।
ਹਾਏ, ਗੱਲਾਂ ਦਾ ਸਵਾਦ ਲੈਂਦੀ ਸਾਬੀ, ਤੈਨੂੰ ਕਿਉਂ ਨਹੀਂ ਸਮਝ ਆਉਂਦੀ?
ਹੁਣ ਤੁਸੀਂ ਰੌਲੀ ਪਾਉਣ ਡੇ ਜੇ ਵੀ ਸੁੱਖ ਨੂੰ ਪਤਾ ਲੱਗ ਜੇ ਸਾਰੀ ਗੱਲ।
ਮੈਨੂੰ ਜਿੱਥੋਂ ਤੱਕ ਲੱਗਦਾ ਸੁੱਖ ਨੂੰ ਭਾਵੇਂ ਪਤਾ ਲੱਗ ਵੀ ਗਿਆ ਹੋਵੇ, ਜਿੰਨੀ ਉੱਚੀ ਉੱਚੀ ਗੱਲਾਂ ਕਰਨ ਡੇ ਤੁਸੀਂ।
ਲੱਗ ਗਿਆ ਉਹ ਤੇ ਕੋਈ ਗੱਲ ਨਹੀਂ, ਫਿਰ ਸੁੱਖ ਬੰਬ ਥੋੜੀ ਚੁੱਕੀ ਫਿਰਦੀ ਸਾਡੇ ਦੁਆਲੇ।
ਹਾਏ ਰੱਬਾ, ਆਹ ਮੁੰਡੇ ਦਾ ਕੀ ਬਣੂਗਾ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਤੇਰੀ ਸਾਬੀ, ਕੀ ਕਰਾਂ ਮੈਂ?
ਮੰਮੀ, ਮੈਨੂੰ ਆਪਦੀਆਂ ਮਰਜ਼ੀਆਂ ਕਰ ਲੈਣ ਦਿਓ, ਠੀਕ ਹੈ ਨਾ? ਮੈਨੂੰ ਹਰ ਗੱਲ ਤੇ ਟੋਕਿਆ ਕਰੋ।
ਆਪਦੀਆਂ ਮਰਜ਼ੀਆਂ ਕਰਕੇ ਕਰੇਂਗਾ ਕੀ ਸਾਬੀ? ਇਹ ਸਾਬੀ, ਜਿਹੜੀ ਸਾਨੂੰ ਟੈਨਸ਼ਨ ਪਈ ਆ ਉਹਦੇ ਬਾਰੇ ਸੋਚ।
ਕਰ ਲੂੰ ਮੈਂ ਜੋ ਹੁੰਦਾ ਮੇਰੇ ਕੋਲ। ਉਹ ਉਦਣ ਤੁਸੀਂ ਸੁੱਖ ਦੇ ਉੱਥੇ ਵੀ ਜਾ ਕੇ ਤੇ ਨੀਵੇਂ ਹੋ ਕੇ ਆ ਗਏ, ਤੇ ਅੱਜ ਵੀ ਨਾਲ ਮੈਨੂੰ ਖੜ ਕੇ ਤੇ ਨੀਵਿਆਂ ਕਰਤਾ ਹਨਾ।
ਮੈਂ ਕਰਤਾ?
ਜੇ ਉਦਣ ਮੈਨੂੰ ਖੜਿਆ ਹੁੰਦਾ ਤੇ ਮੈਂ ਉਦਣ ਬੋਲਦਾ ਤੇ ਨਾ ਸਾਨੂੰ ਇਹੋ ਜੀ ਗੱਲ।
ਸੁੱਖ ਵਾਲਾ ਕਹਿਣਾ ਨੀਵੇਂ ਹੋ ਕੇ ਆ ਗਏ ਆ, ਅਗਲੀ ਨੇ ਧੀ ਆਪਣੀ ਨਾਲ ਤੋਰਤੀ ਆ, ਸਾਡੀ ਇੱਜ਼ਤ ਰੱਖੀ ਫਿਰ ਵੀ ਉਹਨੇ।
ਤੇ ਹੁਣ ਵੇਖੀ ਮੈਂ ਗਿਆ ਨਾ ਮਾਸੀ ਵੱਲ ਜਦੋਂ ਚਾਰ ਪੰਜ ਬੰਦੇ ਲੈ ਕੇ, ਵੇਖੀ ਕਿੱਦਾਂ ਮਾਸੀ ਵੀ ਤੋਰਦੀ ਫਿਰ। ਹਾਂ, ਜਾਣਾ ਹੀ ਪੈਣਾ ਵਾ, ਇਹ ਨਹੀਂ ਮਾਸੀ ਮੂਸੀ ਨੇ ਇਦਾਂ ਹਟਣਾ।
ਮੈਂ ਤੇ ਸੋਚਿਆ ਸੀ ਪਿਆਰ ਨਾਲ ਸਾਰਾ ਕੁਝ ਬਣ ਜੂਗਾ, ਪਰ ਨਹੀਂ, ਉਹ ਪਿਆਰ ਦੀ ਭਾਸ਼ਾ ਨਹੀਂ ਸਮਝਦੀ ਤੇ ਫਿਰ ਮੈਂ ਕੀ ਕਰਾਂ?
ਆ ਤੇ ਬਸ ਨਹੀਂ ਸਮਝਦੀ ਨਾ, ਮੈਂ ਸਮਝਾ ਲੂੰ ਜਿੱਦਾਂ ਮੈਂ ਸਮਝਾਉਣਾ।
ਸਾਬੀ, ਮੂਰਖ ਮੱਤ ਕਿਉਂ ਕਰਦਾ ਹੁੰਦਾ, ਕਿਉਂ ਨਹੀਂ ਸਮਝਦਾ ਗੱਲ ਨੂੰ?
ਉਹ ਮੰਮੀ, ਕੋਈ ਮੂਰਖ ਮੱਤ ਨਹੀਂ ਆ।
ਹੁਣ ਚਾਚੀ ਨੇ ਵੀ ਦੱਸਤਾ ਹੋਣਾ ਬੰਦੇ ਲੈ ਕੇ ਜਾਣੇ।
ਮੈਂ ਨਹੀਂ ਦੱਸਿਆ।
ਹਾਂ।
ਆਹੋ, ਦੱਸ ਦਾਂਗੇ, ਕੋਈ ਨਹੀਂ, ਚਾਚੀ ਨੂੰ ਦੱਸ ਕੇ ਖੜੂੰਗਾ।
ਆਹੋ, ਨਾਲ ਲੈ ਜੀ ਚਾਚੀ ਨੂੰ। ਉਹ ਮੈਂ ਤੇ ਆਖਿਆ ਡੈਰੀ ਲਿਆ ਤੇ ਡੈਰੀ ਤੇ ਸਾਈਨ ਸੂਨ ਕਰਾ ਲਿਆ ਕਰਾਂ।
ਤੇ ਉਦਣ ਤੁਸੀਂ ਕਿਉਂ ਖੜਿਆ ਫਿਰ ਚਾਚੀ ਨੂੰ? ਉਦਣ ਕਿਉਂ ਖੜਿਆ ਸੀ?
ਉਹਦੇ ਵਿੱਚ ਵੀ ਰਾਜ ਸੀ ਤੈਨੂੰ ਨਹੀਂ ਪਤਾ।
ਇਹਦੇ ਵਿੱਚ ਵੀ ਰਾਜ ਹੀ ਹੋਊਗਾ ਫਿਰ।
ਆਹੋ, ਇਹਦੇ ਵਿੱਚ ਬਹੁਤ ਰਾਜ ਸੀ। ਇਹ ਕੁਛ ਨਹੀਂ ਹਾਲ ਸਾਬੀ ਤੇਰਾ ਉਹਦਾ ਹਨਾ, ਤੂੰ ਤੇ ਕਹਿਣਾ ਮੰਨਣਾ ਹੀ ਨਹੀਂ ਹੁੰਦਾ, ਜੋ ਮਰਜ਼ੀ ਤੈਨੂੰ ਕਹਿਣਾ ਪਰ ਤੇਰੇ ਅਸਰ ਨਹੀਂ ਹੁੰਦਾ।
ਚੰਗਾ ਅਸਰ ਹੋਣਾ ਮੈਨੂੰ।
ਚੰਗਾ ਹੀ ਆ ਬਸ ਗੱਲਾਂ।
ਹਾਂ, ਅਸਰ ਕਰਾ ਲਓ ਤੁਸੀਂ, ਬਹੁਤ ਅਸਰ ਕਰਦੇ ਜੇ ਨਾ। ਹਾਂ, ਲੈ ਗਈ ਚਾਚੀ ਨੂੰ ਉਦਣ ਮਾਤਾ ਨਾਲ ਤੇ ਆਪ ਦੀ ਨਹੀਂ ਮੰਨਦੀ ਵੀ ਮੈਂ ਵੀ ਚਾਚੀ ਨੂੰ ਖੜ ਕੇ ਤੇ ਉੱਥੇ ਗਲਤੀ ਕੀਤੀ, ਹੱਥ ਪੈਰ ਜੋੜੇ ਹੋਣੇ ਆ ਜਾ ਕੇ।
ਲੈ, ਮੈਂ ਚਾਹ ਰੱਖੀ ਸੀ ਤੇ ਚਾਚੀ ਚਲ ਗਈ। ਚਾਚੀ ਮੈਨੂੰ ਮਿਲ ਕੇ ਹੀ ਨਹੀਂ ਗਈ। ਕੀ ਗੱਲਬਾਤ ਹੋਈ ਆ? ਇਹਨਾਂ ਦਾ ਅੰਦਰ ਵੋਲੀਅਮ ਵੀ ਹੌਲੀ ਹੋ ਗਿਆ ਸੀ ਨਾ। ਸਾਬੀ ਨੇ ਤਾਂ ਨਹੀਂ ਚਾਚੀ ਨੂੰ ਕੁਛ ਸਿਖਾਲਤਾ? ਹਾਏ ਰੱਬਾ, ਮੈਨੂੰ ਤੇ ਇਹਦਾ ਹੀ ਆਸਰਾ ਸੀ ਹੁਣ ਵੀ ਸਾਰਾ ਕੁਛ ਇਹਨੇ ਹੀ ਮੇਰੇ ਨਾਲ ਪਰਦਾਫਾਸ਼ ਕਰਨਾ ਵਾ, ਤੇ ਇਹ ਵੀ ਚਲ ਗਈ, ਮੈਨੂੰ ਮਿਲ ਕੇ ਹੀ ਨਹੀਂ ਗਈ। ਮੰਮੀ ਉੱਠ ਕੇ ਸਾਬੀ ਵੱਲ ਆ ਗਏ। ਕੀ ਪਤਾ ਹੁਣ ਕੀ ਕਹਿਦਾ। ਤੇ ਮੈਂ ਸਗੋਂ ਚਾਹ ਵੀ ਵੱਧ ਬਣਾ ਲਈ ਵੀ ਚਾਚੀ ਵੀ ਇੱਥੇ ਆ। ਤੇ ਮੈਨੂੰ ਇਹ ਵੀ ਦੁੱਖ ਲੱਗਦਾ ਵੀ ਕਰਦੇ ਇਹ ਮਾਂ ਪੁੱਤ ਵਾ ਤੇ ਭੁਗਤਣੀਆਂ ਉਹਨਾਂ ਨੂੰ ਪੈਣ ਡਈਆਂ ਵਾ। ਉਹ ਵਿਚਾਰੀ ਇੰਨੀ ਚੰਗੀ ਆ ਨਾ, ਕੋਈ ਹਿਸਾਬ ਨਹੀਂ। ਪਹਿਲਾਂ ਮੈਨੂੰ ਗੁੱਸਾ ਸੀ ਵੀ ਮੇਰਾ ਫੋਨ ਨਹੀਂ ਚੁੱਕਿਆ, ਪਰ ਫਿਰ ਮੈਨੂੰ ਪਤਾ ਲੱਗ ਹੀ ਗਿਆ। ਰੱਬਾ, ਉਹਦੇ ਨਾਲ ਨਾ ਕੁਛ ਵੀ ਹੋਵੇ ਇਦਾਂ ਦਾ। ਜਿਹੜਾ ਕਰਦਾ ਉਹੀ ਭਰੇ, ਹੋਰ ਦੇ ਅੱਗੇ ਨਾ ਆਇਆ ਕਰਨ।
ਵੀ ਜਿਹੜਾ ਕਰਦਾ ਉਹੀ ਭਰੇ ਮਾਲਕਾ। ਮੰਮੀ ਹੁਣ ਫਿਰ ਚਾਹ ਮਾਸਾ ਵੱਧ ਪਾ ਦਿੰਦੀ ਆ, ਚਾਚੀ ਤੇ ਹੁਣ ਚਲ ਗਈ ਆ। ਤੇ ਮੰਮੀ ਉੱਥੇ ਬਹਿ ਜਾਂਦੇ, ਮੈਂ ਉੱਥੇ ਚਾਹ ਲੈ ਕੇ ਆਉਣ ਲੱਗੀ।
ਚੱਲ ਕੋਈ ਨਹੀਂ ਪੁੱਤ, ਮੈਂ ਪੀ ਲੈਣੀ ਬਾਹਰ। ਤੇ ਇੰਨੇ ਇੰਨੇ ਕੱਪ ਕਿਉਂ ਚਾਹ ਨਾ ਭਰਤੇ ਆ?
ਮੰਮੀ ਮੈਂ ਤੇ ਚਾਚੀ ਦੇ ਕਰਕੇ ਮਾਸਾ ਪਾਣੀ ਵੱਧ ਪਾਇਆ ਤੇ ਚਾਚੀ ਚਲ ਗਏ, ਫਿਰ ਮੈਂ ਪਈ ਰਹਿਣੀ, ਤਾਂ ਕਰਕੇ ਮੈਂ ਮਾਸਾ ਮਾਸਾ ਵੱਧ ਕੱਪਾਂ 'ਚ ਪਾਤੀ।
ਚਾਚੀ ਤਾਂ ਚਲ ਗਈ, ਜਾਂਦੀ ਛੇਤੀ ਹੀ ਮੈਨੂੰ ਤੇ ਤਦ ਕਰਕੇ ਚਲ ਗਈ ਉਹ।
ਠੀਕ ਆ ਮੰਮੀ।
ਚਲੋ ਪੀ ਲੈ, ਤੂੰ ਵੀ ਲੈ ਜਾ ਆਪਣੀ।
ਮੈਂ ਸਾਬੀ ਨੂੰ ਫੜਾ ਲਾਂ ਪਹਿਲਾਂ ਚਾਹ।
ਹਾਂ, ਤੂੰ ਵੀ ਪੀਣੀ ਫਿਰ।
ਗੱਲ ਅੱਛਾ, ਗੁੜ ਵਾਲੀ ਬਣਾਈ ਆ ਮੈਂ।
ਚੰਗਾ ਸਹਾਨ ਨਹੀਂ ਕੀਤਾ, ਆਪਣੀ ਨਹੀਂ ਲੈਂਦੀ?
ਲੈਣ ਚੱਲੀ ਆਪਣੀ ਵੀ।
ਆਹੋ ਚੱਲ ਬਹਿ ਜਾ, ਵੀ ਜੇ ਮੈਂ ਇੱਥੇ ਲੈਣ ਦੀ ਚਾਹ ਤੇ ਮੈਨੂੰ ਲਾਗੇ ਬਹਿ ਕੇ ਪੀਣੀ ਪੈਣੀ ਆ ਤੇ ਇਹਨੇ ਸਵਾਲ ਜਵਾਬ ਕਰਨੇ ਆ।
ਤੇ ਕਰੋ ਤੁਸੀਂ ਸਵਾਲ ਜਵਾਬ, ਮੈਂ ਤੁਹਾਡੇ ਜਵਾਬਾਂ ਤੋਂ ਭੱਜੀ ਆ? ਪੁੱਛੋ ਤੁਸੀਂ, ਤੁਸੀਂ ਸਗੋਂ ਤੁਸੀਂ ਸਗੋਂ ਮੇਰੇ ਤੋਂ ਗੱਲਾਂ ਲੁਕਾਉਂਦੇ ਜੇ, ਮੈਂ ਕੀ ਲੁਕਾਇਆ ਤੁਹਾਡੇ ਕੋਲੋਂ?
ਤੇ ਭੱਜਣ ਵਾਲੀ ਗੱਲ ਆ।
ਤੁਸੀਂ ਪੁੱਛੋ ਤਾਂ ਸਹੀ, ਜੇ ਮੈਂ ਤੁਹਾਡੀ ਗੱਲ ਦਾ ਨਾ ਨਾ ਜਵਾਬ ਦਊਂਗੀ ਫਿਰ ਗੱਲ ਕਰਿਓ।
ਕੀ ਲੁਕਾਉਂਦੇ? ਤੂੰ ਇਹੋ ਜਿਹੀਆਂ ਕਾਨੂੰਨਾਂ ਸਾਡੀਆਂ ਨਾ ਹੀ ਕੱਢਿਆ ਕਰ।
ਖਿਜੇ ਰਹਿੰਦੇ ਚੌਵੀ ਘੰਟੇ ਖਿਜੇ, ਬਸ ਪਤਾ ਨਹੀਂ ਹਰ ਟਾਈਮ ਬੰਦੇ ਦਾ ਇੰਨਾ ਵੀ ਨਹੀਂ ਦਿਮਾਗ ਖਰਾਬ ਹੋਣਾ ਚਾਹੀਦਾ। ਆ ਪੱਕੀਆਂ ਵੇਖ ਲਓ, ਤੁਹਾਡੀਆਂ ਤੀੜੀਆਂ ਪੈ ਗਈਆਂ ਇੱਥੇ।
ਅੱਛਾ, ਮੇਰਾ ਦਿਮਾਗ ਖਰਾਬ, ਤੇਰਾ ਨਹੀਂ ਆ।
ਮੈਂ ਇਹ ਗੱਲ ਨਹੀਂ ਕਹੀ ਵੀ ਤੁਸੀਂ ਗੁੱਸੇ ਜਿਹੇ 'ਚ ਰਹਿੰਦੇ ਜੇ। ਤੁਸੀਂ ਇੱਕ ਗੱਲ ਨੋਟ ਕੀਤੀ ਵੀ ਮੈਂ ਫੇਰ ਇੱਥੇ ਕਿਉਂ ਆ ਗਈ ਹਾਂ?
ਕਿਉਂ?
ਮੈਂ ਤੁਹਾਡੇ ਕਰਕੇ ਆਈ ਆ। ਚੱਲ
ਕਿਉਂ ਚਾਹ ਲੈ ਕੇ ਆਈ ਐ ਇਹੋ ਜਿਹੇ ਨਾ ਬਹਾਨੇ ਜੇ ਮਾਰ।
ਮੈਂ ਇੱਥੇ ਨਹੀਂ ਕਿਹਾ, ਮੈਂ ਆਪਣੇ ਪੇਕਿਆਂ ਤੋਂ ਗੱਲ ਕੀਤੀ ਏ। ਉਹ ਤਾਂ ਮੈਨੂੰ ਚੱਲ ਉਦਾਂ ਪਤਾ ਵੀ ਤੁਹਾਡਾ ਸੁਭਾਅ ਗੁੱਸੇ ਵਾਲਾ, ਪਰ ਮੈਨੂੰ ਇੰਨਾ ਪਤਾ।
ਅੱਛਾ ਤੂੰ ਹਾਂ ਆਹੋ, ਤੂੰ ਆ ਗਈ ਸੱਚ ਪੇਕਿਆਂ ਤੋਂ ਹਨਾ, ਮੈਨੂੰ ਹੁਣ ਚੇਤਾ ਆਇਆ ਵੀ ਤੂੰ ਮੇਰੇ ਕਰਕੇ ਆਈ ਆ। ਤੂੰ ਆ ਨਹੀਂ ਗਈ, ਤੈਨੂੰ ਲੈਣ ਗਏ ਫੇਰ ਤੂੰ ਆਈ ਆ, ਤੇ ਮੰਮੀ ਤੇ ਚਾਚੀ ਨੇ ਤੁਹਾਡੇ ਅੱਗੇ ਨੱਕ ਰਗੜਿਆ ਫੇਰ ਤੂੰ ਆਈ ਆ, ਤਰਲੇ ਮਾਰੇ ਫੇਰ ਤੂੰ ਆਈ ਆ।
ਕੋਈ ਨਹੀਂ ਗੱਲ ਹੋਈ,
ਇਹ ਵੀ ਮੈਨੂੰ ਦੱਸਣ ਨਹੀਂ ਡਈਆਂ, ਬੜੀਆਂ ਚਲਾਕ ਆ।
ਕੋਈ ਨਹੀਂ ਸਾਬੀ ਤਰਲੇ ਮਾਰੇ। ਮੈਂ ਦੱਸ ਮੇਰੀ ਮੰਮੀ ਸ਼ਦੈਣ ਵਾ ਵੀ ਇਹਨਾਂ ਕੋਲੋਂ ਨੱਕ ਕਹੂਗੇ ਕਿ ਰਗੜੋ ਮਾਫੀਆਂ ਮੰਗੋ? ਇਦਾਂ ਦਾ ਕੁਛ ਨਹੀਂ ਹੋਇਆ।
ਤੇਰੀ ਮੰਮੀ ਤੇਰੀ ਮੰਮੀ ਸ਼ਦੈਨ ਨਹੀਂ ਆ, ਸੌ ਸ਼ਦਾਈ ਉਹਨੇ ਅੱਗੇ ਰੱਖੇ ਆ, ਨਾਲੇ ਬਦਮਾਸ਼ ਰੱਖੇ ਉਹਨੇ।
ਮੈਨੂੰ ਪਤਾ ਤੁਸੀਂ ਮੂੰਹ ਉਹ ਮੈਨੂੰ ਪਤਾ ਤੁਸੀਂ ਮੂੰਹ ਤੇ ਬੜਬੋਲੇ, ਤੁਹਾਡੇ ਦਿਲ ਵਿੱਚ ਕੁਛ ਨਹੀਂ ਹੈਗਾ। ਮੈਂ ਵੀ ਤਾਂ ਹੀ ਆਈ।
ਤੂੰ ਮੇਰੇ ਦਿਲ 'ਚ ਬੜਾ ਕੁਝ ਆ, ਤੂੰ ਨਾ ਹੀ ਇਹੋ ਜਿਹਾ ਦਿਲ ਮੇਰਾ ਫੋਲ, ਠੀਕ ਆ?
ਨਾ ਤੁਸੀਂ ਇਹਦੇ ਨਾਲ ਗੱਲ ਤੇ ਬਸ ਗੁੱਸਾ ਹੀ ਕਰੀ ਜਾਂਦੇ ਹੋ, ਗੁੱਸਾ ਹੀ। ਕਿਤੇ ਠੰਡੇ ਦਿਮਾਗ ਨਾਲ ਵੀ ਸੋਚ ਲਿਆ ਕਰੋ ਕੁਛ ਕਿ ਨਹੀਂ।
ਬਰਫ਼ ਬੰਨ੍ਹਦੇ ਮੇਰੇ ਸਿਰ ਨਾਲ।
ਹਰ ਟਾਈਮ ਗਾੜੀਆਂ ਪੁੱਠੇ ਜਵਾਬ ਦੇਣੇ, ਪੁੱਠੇ ਹੀ ਬਸ ਪੁੱਠਾ ਹੀ ਦਿਮਾਗ ਚਲਾਉਂਦੇ ਰਹਿੰਦੇ ਜੇ।
ਕੀ ਕਰਾਂ ਫਿਰ ਦੱਸ?
ਦਿਮਾਗ ਨੂੰ ਠੰਡਾ ਰੱਖ ਕੇ ਵੀ ਕਿਸੇ ਵੇਲੇ ਕੋਈ ਚੀਜ਼ ਨੋਟਿਸ ਕਰ ਲਿਆ ਕਰ।
ਗਈ ਤੂੰ ਉੱਥੇ ਬ- ਲੜ ਕੇ ਆ ਤੇ ਮਾਰ ਹੱਥਾਂ ਦੇ ਮਹਿੰਦੀਆਂ ਲਾ ਲਾ ਉੱਥੇ ਰਹੀ ਆ ਹਨਾ।
ਸਭ ਪਤਾ ਮੈਨੂੰ।
ਕੀ ਪਤਾ ਹੁਣ ਹੁਣ ਕੋਈ ਸ਼ੱਕ ਕਰਨਾ ਵਾ ਮੇਰੇ ਤੇ ਵੀ ਉੱਥੇ ਮੈਂ ਕਿਸੇ ਨੂੰ ਵੀ ਮੈਂ ਉੱਥੇ ਕਿਸੇ ਨੂੰ ਵਿਖਾਉਂਦੀ ਰਹੀ ਮਹਿੰਦੀਆਂ ਲਾ ਲਾ ਕੇ।
ਕਰਨਾ ਨਹੀਂ, ਤੂੰ ਕਰਾਉਣੀ ਆ। ਕੀ ਪਤਾ?
ਮੈਂ ਅੱਗੇ ਵੀ ਤੁਹਾਨੂੰ ਕਿਹਾ ਵੀ ਆਪਣਾ ਦਿਮਾਗ ਪੁੱਠਾ ਨਾ ਚਲਾਇਆ ਕਰੋ, ਨਾ ਚਲਾਇਆ ਕਰੋ।
ਮੈਂ ਤੈਨੂੰ ਆਖਿਆ, ਮੇਰਾ ਦਿਮਾਗ ਮੈਂ ਜਿੱਧਰ ਨੂੰ ਮਰਜ਼ੀ ਖੜਾ, ਮੇਰੀ ਜ਼ਬਾਨ ਮੈਂ ਜੋ ਮਰਜ਼ੀ ਬੋਲਾਂ।
ਤੇ ਮੈਨੂੰ ਵੀ ਫਿਰ ਗੁੱਸਾ ਹੁੰਦਾ ਹੀ ਆ, ਟੈਨਸ਼ਨ ਹੁੰਦੀ। ਦੋ ਤਿੰਨ ਦਿਨ ਹੋ ਗਏ ਤੁਸੀਂ ਰੋਜ਼ ਨੀਂਦ ਵਾਲੀ ਗੋਲੀ ਖਾਂਦੇ, ਤਾਂ ਵੀ ਨਹੀਂ ਚੱਜ ਸਵਾਦ ਨਾਲ ਸੌਂਦੇ।
ਤੂੰ ਹੁਣ ਨਹੀਂ ਉਹਦੇ ਨਾਲ ਮੈਨੂੰ ਨੀਂਦ ਆਉਂਦੀ, ਮੈਂ ਕੀ ਕਰਾਂ? ਗੋਲੀ ਖਾਧਿਆਂ ਵੀ ਨਹੀਂ ਆਉਂਦੀ, ਇੰਨੀ ਟੈਨਸ਼ਨ ਆ।
ਚੱਲ ਮੈਂ ਚਲ ਗਈ, ਮੈਂ ਸੌਰੀ ਕਹਿੰਦੀ ਵੀ ਮੈਂ ਗਈ, ਮੈਨੂੰ ਪਤਾ ਤੁਹਾਨੂੰ।
ਹੁਣ ਸੌਰੀ ਕਹਿਣ ਦਾ ਕੀ ਫਾਇਦਾ ਵਾ? ਕੀ ਮਤਲਬ ਹੋਇਆ ਹੁਣ ਸੌਰੀ ਕਹਿਣ ਦਾ?
ਮੇਰੀ ਗੱਲ ਸੁਣੋ, ਜਿਹੜਾ ਸਵੇਰ ਦਾ ਭੁੱਲੇ ਸ਼ਾਮਾਂ ਨੂੰ ਘਰ ਆ ਜਾਏ ਨਾ, ਉਹਨੂੰ ਭੁੱਲਿਆ ਨੀ।
ਹਾਂ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਹਾਂ, ਪਤਾ ਮੈਨੂੰ ਮੈਨੂੰ ਇਹ ਨਹੀਂ ਆ ਵੀ ਨਹੀਂ ਪਤਾ ਇਹ ਗੱਲ ਦਾ, ਛੋਟੇ ਹੁੰਦਿਆਂ ਤੋਂ ਸੁਣਦੇ ਆਉਣ ਡੇ ਆ। ਤੂੰ ਭੁੱਲੀ ਚੁੱਕੀ ਗਈ ਸੀ ਉੱਥੇ, ਫਿਰ ਤੂੰ ਭੁੱਲੀ ਚੁੱਕੀ ਇੱਥੇ ਆ ਗਈ ਆ, ਤੈਨੂੰ ਲੈਣ ਨਹੀਂ ਕੋਈ ਵੀ ਗਿਆ।
ਯਾਰ ਮੈਨੂੰ ਵੀ ਜੇ ਤੁਹਾਨੂੰ ਲੱਗਦਾ ਮੈਂ ਪਹਿਲਾਂ ਵਿਆਹੀ ਆ ਤਾਂ ਫਿਰ ਤੇ ਤੁਹਾਨੂੰ ਗੁੱਸਾ ਨਾ ਲੱਗਦਾ, ਦੱਸੋ ਮੈਨੂੰ।
ਜ਼ਬਾਨ ਨਾ ਥੋੜੀ ਸੰਭਾਲ ਕੇ ਚਲਾ, ਠੀਕ ਆ?
ਤੇ ਮੈਨੂੰ ਮੈਨੂੰ ਵੀ ਇਸੇ ਗੱਲ ਦਾ ਗੁੱਸਾ ਹੈ, ਮੈਂ ਵੀ ਤਾਂ ਹੀ ਗਈ, ਨਹੀਂ ਤੇ ਕੌਣ ਚਾਹੁੰਦਾ ਆਪਣੇ ਘਰੋਂ ਪੈਰ ਪੁੱਟਣਾ।
ਆ ਮੰਮੀ ਹੋਣਾ ਵੀ ਤੈਨੂੰ ਨਵੀਂ ਗੇਮ ਦੱਸਤੀ ਆ ਵੀ ਪਹਿਲਾਂ ਵਿਆਹਿਆ ਸੀ ਹੈ, ਹੁਣ ਮੇਰੇ ਮਿਹਣੇ ਮਾਰਨ ਨੂੰ ਮੈਨੂੰ ਤੂੰ ਆ ਗਈ ਆ।
ਮੈਂ ਸਭੀ ਮਿਹਣਿਆਂ ਵੱਲ ਤੇ ਗਈ ਨਹੀਂ ਆ, ਮੈਂ ਮਿਹਣਾ ਮਾਰਿਆ ਤੁਹਾਨੂੰ ਕੁਛ?
ਮੇਰਾ ਨਾ ਅੱਗੇ ਦਿਮਾਗ ਪਾਟਣੇ ਆਇਆ ਈ ਓ, ਤੇ ਹੋਰ ਇਹ ਤੇ ਪ੍ਰੈਸ਼ਰ ਨਾ ਪਾ, ਠੀਕ ਆ? ਇਹ ਨਾ ਹੋਵੇ ਵੀ ਮੈਂ ਕਿਤੇ ਸੜਦਾ ਹੋਵਾਂ ਪਿਆ।
ਚੱਲ ਚ ਚੁੱਪ ਕਰ ਜੋ, ਚਾਹ ਪੀਓ, ਮੈਂ ਤੇਲ ਲਿਆਵਾਂ, ਸਿਰ 'ਚ ਤੇਲ ਲਾਦਾ, ਉਹਦੇ ਨਾਲ ਵੀ ਬੰਦਾ ਥੋੜਾ ਰਿਲੈਕਸ ਹੋ ਜਾਂਦਾ।
ਤੂੰ ਰਹਿਣ ਦੇ, ਮੈਂ ਨਹੀਂ ਤੇਲ ਤੂਲ ਲਵਾਉਣਾ। ਆਹੋ, ਤੂੰ ਸੋਚਦੀ ਹੋਣੀ ਆ ਵੀ ਵਾਲ ਪੁੱਟਾਂ ਇਹਦੇ।
ਤੇਲ ਲਾਉਣ ਨਾਲ ਕਿਹੜੇ ਵਾਲ ਪੁੱਟੇ ਜਾਂਦੇ ਨੇ ਬਾਬਾ? ਤੁਹਾਨੂੰ ਤਾਂ ਜਿੰਨਾ ਮਰਜ਼ੀ ਮਨਾ ਲਓ, ਜਿੰਨਾ ਮਰਜ਼ੀ ਪਿਆਰ ਦੀਆਂ ਗੱਲਾਂ ਕਰ ਲਓ, ਤੁਸੀਂ ਨਹੀਂ ਸੁਣਨੀਆਂ ਹੁੰਦੀਆਂ। ਜਾਨੀ ਆ ਮੈਂ ਵੀ ਚਾਹ ਪੀਣੀ ਆ,
ਆਹੋ, ਵੀ ਮੈਂ ਬੁੱਢੀ ਆ, ਰੁੱਸਿਆ ਵਾਂ, ਤੂੰ ਮਨਾਉਣ ਆਈ ਮੈਨੂੰ। ਜਾ ਜਾ, ਤੁਰੀ ਜਾ।
ਚੱਲਨੀ ਆ।
ਚੱਲ ਗੱਲ ਸੁਣ ਮੇਰੀ ਇੱਧਰ ਆ।
ਹੁਣ ਕੀ ਹੋ ਗਿਆ?
ਨਾ ਮੇਰੀ ਗੱਲ ਸੁਣ, ਮੇਰੇ ਦਿਮਾਗ 'ਚ ਹੀ ਹੁਣ ਆਇਆ, ਤੂੰ ਅੱਗੇ ਕੀ ਮੈਨੂੰ ਆਣ ਕੇ ਨਾਲੇ ਕਹਿਣ ਡਈ ਸੀ ਪਹਿਲਾਂ ਵੀ ਤੁਸੀਂ ਬੂਹਾ ਵੈਲਡਿੰਗ ਕਰਾਇਆ ਵਾ, ਤੂੰ ਉਧਰ ਜਾ ਜਾ ਕੇ ਕਿਹੜੇ ਹੱਥ ਮਾਰਦੇ ਮਾਰ ਕੇ ਬੈਣੀ ਰਹਿਣੀ ਬੂਹੇ ਨੂੰ? ਤੂੰ ਕਿੱਧਰ ਚਲੀ ਬੂਹਾ ਖੋਲ ਕੇ?